ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ ਹੈ ਕਿ ਮੈਨੂੰ ਬੰਦੀ ਸਿੰਘਾਂ ਦੀ ਰਿਹਾਈ ਤੋਂ ਕੋਈ ਵੀ ਇਤਰਾਜ਼ ਨਹੀਂ ਹੈ। ਸਾਡੇ ਪਰਿਵਾਰ ਦੀ ਕੋਈ ਮਦਦ ਚਾਹੀਦੀ ਹੈ ਤਾਂ ਅਸੀਂ ਕਰਾਂਗੇ। ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਵੀ Ravneet Bittu ਦਾ ਬਿਆਨ ਆਇਆ ਹੈ ਕਿ ਅੰਮ੍ਰਿਤਪਾਲ ਦੇ ਪਿਤਾ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਲਗਾਤਾਰ Ravneet Bittu ਬੰਦੀ ਸਿੰਘਾਂ ਦੀ ਮੁਖਾਲਫਤ ਕਰਦੇ ਰਹੇ ਨੇ, ਉਹਨਾਂ ਦੀ ਰਿਹਾਈ ਦੀ ਮੁਖਾਲਫਤ ਕਰਦੇ ਰਹੇ ਨੇ, ਪਰ ਜਦੋਂ ਤੋਂ ਹੁਣ ਬੀਜੇਪੀ ਦੇ ਵਿੱਚ ਗਏ ਨੇ, ਬੀਜੇਪੀ ਦੇ ਵੱਲੋਂ ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਤਾਂ ਉਹਨਾਂ ਦੇ ਪਹਿਲੇ ਹੀ ਬਿਆਨ ਨੇ ਜੋ ਬੰਦੀ ਸਿੰਘਾਂ ਨੂੰ ਲੈ ਕੇ ਆਇਆ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਉਹਨਾਂ ਨੇ ਆਖਿਆ ਕਿ ਮੈਨੂੰ ਬੰਦੀ ਸਿੰਘਾਂ ਦੀ ਰਿਹਾਈ ਤੋਂ ਕੋਈ ਸਮੱਸਿਆ ਨਹੀਂ ਹੈ।
ਦੇਖੋ, ਮੈਂ ਕੋਈ ਸੋਚੀ ਸਮਝੀ ਕੋਈ ਗੱਲ ਨਹੀਂ ਸੀ ਕਰ ਰਿਹਾ। ਮੀਡੀਆ ਤੇ ਐਂ ਜਿਵੇਂ ਤੁਸੀਂ ਸਵਾਲ ਪੁੱਛ ਲਿਆ, ਕਿਸੇ ਨੇ ਗੱਲ ਮੇਰੇ ਨਾਲ ਕੀਤੀ, ਤੇ ਮੈਂ ਉਦੋਂ ਹੀ ਇਹ ਸੋਚਿਆ ਵੀ ਯਾਰ ਮੈਂ ਹੁਣ ਉਸ ਜ਼ਿੰਮੇਵਾਰੀ ਤੇ ਆ ਜਿੱਥੇ ਮੈਂ ਨਾ ਆਪਣੀ ਪਾਰਟੀ ਨੂੰ, ਨਾ ਆਪਣੀ ਮੈਂ ਸਰਕਾਰ ਨੂੰ, ਮੇਰੇ ਕਰਕੇ ਕੋਈ ਉਹਨਾਂ ਦੇ ਨਾਲ ਕੋਈ ਦਿੱਕਤ ਆਵੇ, ਉਹਨਾਂ ਨੂੰ ਕੋਈ ਤਕਲੀਫ ਹੋਵੇ, ਉਹਨਾਂ ਦਾ ਕੋਈ ਜਿਹੜਾ ਏ ਉਹ 'ਤੇ ਕੋਈ ਚੋਟ ਲੱਗੇ, ਤੇ ਮੈਂ ਉਹ ਕੰਮ ਨਹੀਂ ਕਰਦਾ। ਤੇ ਮੈਂ ਇਸ ਕਰਕੇ ਉਦੋਂ ਹੀ ਇਹ ਗੱਲ ਕਹੀ ਵੀ ਮੇਰੇ ਵੱਲੋਂ ਕੀ ਕਾਨੂੰਨ ਕਹਿੰਦਾ ਏ, ਕੀ ਰਾਸ਼ਟਰਪਤੀ ਜੀ ਕਹਿੰਦੇ, ਉਹ ਆਦੇ ਅਗਲੀਆਂ ਗੱਲਾਂ, ਪਰ ਮੇਰੇ ਵੱਲੋਂ ਕੋਈ ਵੀ ਜਿਹੜਾ ਉਹ ਕੋਈ ਪਰਿਵਾਰ ਵੱਲੋਂ ਅਸੀਂ ਸਾਰਿਆਂ ਨੇ ਬਹਿ ਕੇ ਵੀ ਸਾਡੇ ਵੱਲੋਂ ਕੋਈ ਕਿਤੇ ਵੀ ਅੜਿੱਕਾ ਜਿਹੜਾ ਨਹੀਂ ਹੋਊਗਾ। ਅਸੀਂ ਆਪਣੇ ਵੱਲੋਂ ਸਪਸ਼ਟ ਇਹ ਤੁਹਾਡੇ ਮੂਹਰੇ ਅੱਜ ਵੀ ਕਹਿ ਤਾ, ਮੈਂ ਅੱਗੇ ਵੀ ਕਹੂੰਗਾ, ਜਿੱਥੇ ਵੀ ਕੋਈ ਲੋੜ ਪਏਗੀ ਅਸੀਂ ਉਸ ਗੱਲ 'ਚ ਅੜਿੱਕਾ ਨਹੀਂ ਬਣਾਂਗੇ। ਉਹਨਾਂ ਨੂੰ ਜੋ ਵੀ ਫੈਸਲਾ ਕਰਨਾ ਚਾਹੂਗੀ ਸਰਕਾਰ ਜਾਂ ਕਾਨੂੰਨ, ਉਹ ਬਿਲਕੁਲ। ਕਰ।